ਇਸ ਵਖਤ ਦੇ ਮਾਰੇ ਹੋਏ ਜੰਗ ਮੁੰਡੇ ਦੀ ਨੌਜਵਾਨ ਦੀ ਕੋਈ ਪਛਾਣ ਕਰੋ ਜੇ ਤਾਂ ਕੋਈ ਤੁਸੀਂ ਜਾਣਦੇ ਹੋ ਤਾਂ ਸਾਡੇ ਨੰਬਰ ਦਿੱਤੇ ਹੋਏ ਸਕਰੀਨ ਤੇ ਸੰਪਰਕ ਕਰੋ ਜੇ ਨਹੀਂ ਜਾਣਦੇ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਕਰੋ ਦੇਖੋ ਕਿਵੇਂ ਇਹਨਾਂ ਖੰਮਣੀਆਂ ਵਗੈਰਾ ਬੰਨੀਆਂ ਹੋਈਆਂ ਬਾਹਰ ਤੇ ਕਿੰਨੀ ਟਾਈਟ ਕਰਕੇ ਆ ਬੰਨੀਆਂ ਹੋਈਆਂ ਤੇ ਸ਼ਾਇਦ ਕਿਤੇ ਮੰਦਰ ਤੋਂ ਆਇਆ ਹੋਊਗਾ ਜਾ ਕੇ ਵਿਚਾਰਾ ਜਾਂ ਕਿਵੇਂ ਹਨ ਤੇ ਕੋਈ ਜੀ ਬੜੀ ਇੰਗਲਿਸ਼ ਵਿੱਚ ਬੋਲਦਾ ਹੈ ਕੋਈ ਜੀ ਬੋਲ ਰਿਹਾ ਹੈ ਕਹਿੰਦਾ ਆਪਦੀ ਆ ਵੀ ਇੰਗਲਿਸ਼ ਦੇ ਵਿੱਚ ਗੱਲ ਕਰਦਾ ਸੀ ਜਦੋਂ ਆਇਆ ਸੀਗਾ ਕਿੱਥੋਂ ਆਇਆ ਕੌਣ ਆ ਇਹ ਇਹਦਾ ਕੀ ਨਾਮ ਹੈ ਭਾਈ ਨਾਮ ਤਾਂ ਬਤਾ ਦੇ ਛੋਟੂ ਏ ਭਾਈ ਬਤਾਓ ਬੋਲੋ ਕੀ ਨਾਮ ਹੈ ਕੀ ਨਾਮ ਹੈ ਏ ਭਾਈ ਕੀ ਨਾਮ ਹੈ ਬਤਾਓ ਮੂੰਹ 돌ੋ ਥੋੜਾ ਆਪੋ ਦੇ ਉਹ ਭੈਣੇ ਵੀਡੀਓ ਚੱਲਦੀ ਹੈ ਗਾਲਾਂ ਨਾ ਕੱਢ ਭੈਣ ਸਾਸੀ ਗੱਲ ਭੈਣੇ ਕਿੰਨੇ ਦਿਨਾਂ ਤੋਂ ਪਿਆ ਇੱਥੇ 15 ਦਿਨੋਂ ਆਪੋ ਤੇ ਉੱਡ ਨਹੀਂ ਪਾਇਆ 15 ਵੀ ਦਿਨ ਦਿੱਤੀ ਪਿਆ ਇਦਾਂ ਹੀ ਬਹੁਤ ਇੰਗਲਿਸ਼ ਪੜ੍ਹੇ ਬਹੁਤ ਜ਼ਿਆਦਾ ਪੜ੍ਹੇ ਰੋਟੀ ਲੈਣੀ ਜਾਂ ਤਾਂ ਇੰਗਲਿਸ਼ ਵਿੱਚ ਬਾਤ ਕਰਦਾ ਰੋਟੀ ਲੇਤਾ ਬਹੁਤ ਜ਼ਿਆਦਾ ਇੰਗਲਿਸ਼ ਨਮਸਕਾਰ ਭਾਈ ਬਹੁਤ ਹੈਲੋ ਕੀ ਚਾਹ ਬੋਲਤਾ ਬੋਲੋ ਇੱਕ ਮਿੰਟ ਬਟਾ ਹਾਊ ਆਰ ਯੂ ਇੰਗਲਿਸ਼ ਵਿੱਚ ਬੋਲੋ ਜੀ ਕਿਵੇਂ ਹੋ ਵਾਟ ਯਰ ਨੇਮ व्हाट योर नेम कल कर इंग्लिश से कह कर बोल इंग्लिश में गल कर क्या नाम है एक मिनट एक मिनट एक मिनट भाई नाम क्या है तुम्हारा भाई गुरु जी का खालसा भाई गुरु जी की फतेह असली खड़े हैं जी आ गंदे नाले पे एरिया केदा है ਕੁੰਦਨਪੁਰੀ ਕੁੰਦਨਪੁਰੀ ਖੜੇ ਆ ਜੀ ਆ ਦੇਖੋ ਗੰਦੇ ਨਾਲੇ ਦੀ ਪੁਲੀ ਦੇ ਉੱਤੇ ਆ ਗੰਦਾ ਨਾਲਾ ਆ ਸਾਡੇ ਲੁਧਿਆਣੇ ਦਾ ਸ਼ਹਿਰ ਦਾ ਸਾਰਾ ਗੰਦੇ ਇਹ ਦਰਿਆ ਚ ਸਤਲੋ ਦੇ ਦਰਿਆਜ ਪੈਂਦਾ ਜਾ ਕੇ ਇਹੋ ਗੰਦਾ ਨਾਲਾ ਤੇ ਇਹ ਬੁੱਢਾ ਨਾਲਾ ਕਹਿੰਦੇ ਇਹਨੂੰ ਇੱਥੇ ਇੱਕਾ ਵਕਤ ਦਾ ਮਾਰਿਆ ਹੋਇਆ ਇਨਸਾਨ ਪਿਆ ਸਾਰਾ ਕੁਝ ਐ ਸਾਥ ਨੇ ਰੋਟੀ ਪਾਣੀ ਰੋਜ਼ ਮੰਗ ਕੇ dete ਇਸ ਨੌਜਵਾਨ ਦੀ ਵੀਡੀਓ ਆਉਂਦੇ ਨੂੰ 15 20 ਦਿਨ ਹੋ ਗਏ ਸਾਨੂੰ 15 ਤੋਂ 20 ਦਿਨਾਂ ਦੇ ਵੀਡੀਓ ਆਉਂਦੀ ਨੂੰ ਹੋ ਗਏ ਸਾਨੂੰ ਐ ਸੀ ਵੀ ਚਲੋ ਕੋਈ ਨਾ ਕੋਈ ਸ਼ਾਇਦ ਇਹਦਾ ਕੋਈ ਹੱਲ ਕਰੂਗਾ ਨੌਜਵਾਨ ਪਰ ਅੱਜ ਉਸ ਵਾਹਿਗੁਰੂ ਨੇ ਕਿਰਪਾ ਕੀਤੀ ਐ ਸਾਡੇ ਡਿਊਟੀ ਲਾ ਕੇ ਸਾਨੂੰ ਭੇਜਿਆ ਇਹ ਪੱਲੀ ਲੈ ਕੇ ਨੌਜਵਾਨ ਇੱਥੇ ਪਿਆ ਇੱਕੋ ਹੀ ਥਾਂ ਤੇ ਇੱਥੇ ਹੀ ਆਪ ਨੂੰ ਦਿਖਾਉਂਦਾ ਇੱਥੇ ਪਿਆ ਬਸ ਨਾ ਇਹ ਕੁ ਏਦਾਂ ਹੱਥ ਕਰਿਆ ਬੈਠਾ ਔਰ ਖਾ ਲੇਤਾ ਹੈ ਲੈਂਗੁਏਜ ਦੀ ਪ੍ਰੋਬਲਮ ਆ ਜਾਂ ਕੀ ਆ ਇਹ ਪੰਡਾ ਤੀ ਵੀ ਅੰਗਰੇਜ਼ੀ ਚ ਬੋਲਦਾ ਹੈ ਉਹ ਵੀ ਇੰਗਲਿਸ਼ ਬਹੁਤ ਬੋਲਦਾ ਭਾਜੀ 15 15 ਜਿਹੜੀ ਪਹਿਲੀ ਬਹੁਤ ਇੰਗਲਿਸ਼ ਬੋਲਦਾ ਸੀ ਉਹ ਬੰਦਾ ਮਰਿਆ ਨਾ ਉਸਕੇ ਬਾਅਦ ਇਹ 15 ਜਿਹੜੀ ਇੰਗਲਿਸ਼ ਮੇ ਰੋਟੀ ਮੰਗਦਾ ਨਾ ਕੌਣ ਮਰ ਗਿਆ ਬੰਦਾ ਕੌਣ ਮਰਾ ਉਹ ਇਹ ਗੱਲਾ ਵਾਰਿਸ লাশ ਵਰੀ ਕਿਸੇ ਕੇ ਪਾਸ ਦਾ ਨਹੀਂ ਹਾਂ اسی ਕੇ ਕਮਰ ਤੇ ਲੇਟ ਗਿਆ ਉਸਕੇ ਬਾਅਦ ਉਠਾ ਹੀ ਨਹੀਂ ਭਾਜੀ ਗੋਸੀ ਕੇ ਕੰਬਲ ਮੇ ਮਰ ਗਿਆ ਹਾਂ ਸਾਈਡ ਹੋ ਜਾ ਥੋੜਾ ਸਾਈਡ ਹੋ ਜਾ ਯਾਰ ਗੱਡੀਆਂ ਨਿੰਗਣ ਤੋਂ ਸਾਈਡ ਹੋ ਜਾ ਅੱਜ ਖੁਦ ਮੇਰਾ ਨਹੀਂ ਉੱਠਾ ਇਧਰ ਹੋ ਜਾ ਵੀਰੇ ਸਾਈਡ ਹੋ ਥੋੜਾ ਇੱਥੇ ਆ ਕੇ ਬਨੋਦ ਇੱਥੇ ਆ ਤਾਂ ਇੱਥੇ ਜਾਣਾ ਇਸੀ ਕੇ ਸਾਥ ਇੱਕ ਬਿਸਤਰ ਮੇ ਇਸ ਕੇ ਕੰਬਲ ਮੇ ਬੰਦਾ ਪੜਾ ਤਾ ਉਹ ਮਰ ਗਿਆ ਪਹਿਲੇ ਹੀ ਇਹ ਅਗੇ ਟੈਲਦਾ ਇੰਗਲਿਸ਼ ਨੂੰ ਬੋਲਦਾ ਇੰਗਲਿਸ਼ ਮੇ ਰੋਟੀ ਮੰਗਦਾ ਕੋਈ ਦੇ ਦੇ ਤੋ ਵੀ ਠੀਕ ਨਹੀਂ ਦੇ ਤੋ ਉਹ ਵੀ ਠੀਕ सामने दुकान में उसको लावारिस ना लावार सिद दिया उसको समझ उसका पिछौना ये उसका पिछौना नीचे वाला है ऊपर वाला तो दुनिया डाल के जाती है ठंडी पारा बच्चा उसके बाद ना ये एक जवान भी नहीं बोल पाया बस इतने उसी के बिस्तर में लेट गया बस उसके बाद तो कोई अपना भाई बहुत इंग्लिश बहुत बस एक मिनट पहले भाई इधर देखो भाई इधर देखो भाई meri taraf dekho kya naam hai tumhara tumhara naam kya hai beta khade ho jao uthao inu khade ho jao khade ho jao beta hum kal hum kal usare kapde badal ke gaye pura a kambal bed de naam bana koi baat pe side ho jao tere tu chhad de tere tu chhad de wo bhi mera baap bhai koi baat nahi koi baat main khada karke jaa sara isko saaf karke rakh inna bade likhe na ਮੈਂ ਸਾਰਾ ਉਹ ਸਾਫ ਕਰ ਦਿੱਤੇ ਸਾਰੇ ਅਮੇ ਚੌਕ ਬਣਾ ਦਿੱਤਾ ਕਿ ਤੂੰ ਇਹ ਬਿਲਕੁਲ ਨਗਰਥਰੂਮ ਹੋ ਰਿਹਾ 15 16 ਦਿਨ ਤੋਂ ਉੱਪਰ ਹੋ ਗਿਆ ਥੋੜਾ ਤੋਰ ਅੱਗੇ ਸਤਨਾਮ ਅੱਗੇ ਤੋਰ ਥੋੜਾ ਜਾਨੂੰ ਇੱਕੋ ਹੀ ਜਗ੍ਹਾ ਤੇ ਮੈਂ ਪੈਰ ਮੱਟ ਪੈਰ ਪਟ ਤੁਰ ਰਹੀ ਹੈ ਤਾਂ ਚਲੋ ਬੇਟਾ ਚਲੋ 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 ਬੇਟਾ ਚਲੋ ਸਭ ਕੁਝ ਕਰ ਲੈਣਾ ਤੁਰੇਗਾ ਤਾਂ ਕੁਝ ਕਰੇਗਾ ਥੱਲੇ ਕੰਬਲੀ ਬਾਹਰ ਜੁੜੇ ਹੋਏ ਨਾਲ ਥੱਲੇ ਆਲੇ ਘੜੇ ਭੈਣ ਤੂੰ ਇੱਕ ਮਿੰਟ ਰੁਕ ਜਾ ਮੇਰੀ ਭੈਣ ਸਿੱਟਣਾ ਦਈ ਇਹਨੂੰ ਹਰ ਇੱਕਲੇ ਤਰ੍ਹਾਂ ਕਰ ਮਤਲਬ ਉਹ ਆ ਪੈਰ ਨੂੰ ਕੀ ਹੋਇਆ ਇਹ ਕਾ ਕਰਨਾ ਅੱਛਾ ਉਹ ਆ ਪੈਰ ਤੇ ਕੀ ਹੋਇਆ ਤਾਂ ਜਰਾਬਾਂ ਇੱਕ ਮਿੰਟ ਇੱਕ ਮਿੰਟ ਜਰਾਬਾਂ ਜੁੜੀਆਂ ਪਈਆਂ ਵਿੱਚੇ ਹੀ ਉਹ ਉਹ ਜਰਾਬਾਂ ਦੇਖੋ ਐ ਲੱਗਦੀਆਂ ਜਿਵੇਂ ਪੈਰ ਦਾ ਹਿੱਸਾ ਬਣ ਗਈਆਂ ਹੋਣ ਦੇਖੋ ਜੀ ਰੱਬਾ ਤੇ ਮਾਸ ਬਣ ਗਿਆ ਹੋਵੇ ਜਰਾਪਾਂ ਦਾ ਤੇ ਬਾਗਰੂ ਅਰੇ ਭਾਈ ਨਾਮ ਕਿਆ ਹੈ ਤੇਰਾ ਪੈਨ ਪਿੱਛੇ ਹੋ ਜਾ ਪਿੱਛੇ ਹੋ ਜਾ ਮੈਨੇ ਇੱਕ ਮਿੰਟ ਇਹ ਮਰਾ ਕੋ ਤੇ ਬੋਲ ਤੋ ਬੋਲ ਬੋਲ ਨਾਮ ਕਿਆ ਹੈ ਤੇਰਾ ਤੇ ਬੋਲ ਹੁਤਾ ਬੋਲ ਤੇਰਾ ਨਾਮ ਕਿਆ ਹੈ ਬੋਲੋ ਲੈ ਆ ਫੜ ਕੇ ਲੈ ਆ ਫੜ ਕੇ ਤੇਰਾ ਨਾਮ ਕਿਆ ਹੈ ਵੀਰੇ ਓ ਭਾਈ ਤੇਰਾ ਨਾਮ ਕਿਆ ਹੈ ਰਾ ਨਾਮ ਕਿਆ ਹੈ ਹੈ ਨਾਮ ਕਿਆ ਹੈ ਤੇਰਾ ਕਿਆ ਨਾਮ ਹੈ ਹੈ ਬਾਬਾ ਆ ਖੋਲੀ ਮੇਰੇ ਡਾਲਾ ਏ ਕਾ ਜਗਾ ਬਣਾ ਪੁੱਤ ਹੁਸ਼ਾਰਤ ਸਾਡੇ ਸਾਡੇ ਆ ਕੰਬਲ ਪਛਾ ਦੇ ਪੁੱਤ ਕਿਆ ਨਾਮ ਹੈ ਕਿਆ ਨਾਮ ਹੈ ਕਿਆ ਨਾਮ ਹੈ ਅੱਲਾ ਪਾਕ ਚੱਕ ਸੱਤਾਂ ਉੱਪਰ ਇਹ ਭਈਆ ਜੇ ਉੱਪਰ ਡਾਲੇ ਪਰਪਤੇ ਉੱਪਰ ਦੇਵਾਂਗੇ ਇੱਕ ਅੰਮਲ ਬੋਤਲ ਥੱਲੇ ਪੱਲੇ ਕੋਈ ਬੋਤਲ ਚੱਲ ਚੱਲ ਜਾ ਮੇਰਾ ਚੱਲ ਇਧਰੋ ਜੀਓ ਬਚਾ ਯੁਗਧਰਾ ਬੱਤੀ ਦਾ ਆਪ ਵੀ ਜਾਣਾ ਨਾ ਇਧਰੋ ਉਹ ਖ ਬੈ ਪੈਣੇ 2 ਮਿੰਟ ਰੋਕ ਕੇ ਕਰਨਾ ਨਹੀਂ ਆਏ ਨੂੰ ਕਰਵਾ ਫਰਕ ਉਹਨੇ ਭੈਣ ਪਿੱਛੇ ਜਾ ਮੜਾ ਮੇਰੀ ਭੈਣ ਜਾ ਮੇਰਾ ਭਰਾ ਮਾਹਗੁਰ ਕਦੇ ਜ਼ਿੰਦਗੀ ਨਹੀਂ ਤੁਰੇ ਕਦੇ ਪਰੇਸ਼ਾਨ ਨਹੀਂ ਕਰੂਗਾ ਤੇ ਚਲੋ ਇਸ ਵਕਤ ਦੇ ਮਾਰੇ ਹੋਏ ਜੰਗ ਮੁੰਡੇ ਦੀ ਨੌਜਵਾਨ ਦੀ ਕੋਈ ਪਛਾਣ ਕਰੋ ਜੇ ਤਾਂ ਕੋਈ ਤੁਸੀਂ ਜਾਣਦੇ ਹੋ ਤਾਂ ਸਾਡੇ ਨੰਬਰ ਦਿੱਤੇ ਹੋਏ ਸਕਰੀਨ ਤੇ ਸੰਪਰਕ ਕਰੋ ਜੇ ਨਹੀਂ ਜਾਣਦੇ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਕਰੋ ਦੇਖੋ ਕਿਵੇਂ ਇਹਦਾ ਖੰਭਣੀਆਂ ਵਗੈਰਾ ਬੰਨੀਆਂ ਹੋਈਆਂ ਬਾਹਰ ਤੇ ਕਿੰਨੀ ਟਾਈਟ ਕਰਕੇ ਆ ਬੰਨੀਆਂ ਹੋਈਆਂ ਇਹ ਚਾਹਤ ਕਿਤੇ ਮੰਦਿਰ ਤੋਂ ਆਇਆ ਹੋਊਗਾ ਜਾ ਕੇ ਵਿਚਾਰਾ ਜਾ ਕੇ ਮੈਂ ਹਨ ਤੇ ਭਾਜੀ ਬੜੀ ਇੰਗਲਿਸ਼ ਵਿੱਚ ਬੋਲਦਾ ਹੈ ਕੋਈ ਨਹੀਂ ਬੋਲ ਪੈਂਦਾ ਆ ਵੀ ਇੰਗਲਿਸ਼ ਦੇ ਵਿੱਚ ਗੱਲ ਕਰਦਾ ਸੀ ਜਦੋਂ ਆਇਆ ਸੀਗਾ ਕਿੱਥੋਂ ਆਇਆ ਕੌਣ ਆ ਇਹ ਇਹਦਾ ਕੀ ਨਾਮ ਆ ਇਹਦੇ ਮਾਪੇ-ਬਾਪ ਕਿੱਥੇ ਆ ਇਹ ਕਿੱਥੋਂ ਦਾ ਰਹਿਣ ਵਾਲਾ ਇਹ ਹਜੇ ਕੁਝ ਨਹੀਂ ਪਤਾ ਸਾਨੂੰ ਇਹਦਾ ਘਰ ਲੱਭਣ ਵਾਸਤੇ ਸਾਡੀ ਮਦਦ ਕਰੋ ਇੱਥੇ ਆਲੇ-ਦਾਲੇ ਥੋੜੀ ਜਿਹੀ ਲੋਕੈਲਿਟੀ ਇਸ ਤਰ੍ਹਾਂ ਦੀ ਆਪਸੇ-ਪਾਸੇ ਮੀਟ ਮਾਰਕੀਟ ਆਹੇ ਮੰਨ ਲਓ ਇੱਥੇ ਮੀਟ ਦੀ ਮੰਡੀ ਆ ਤੇ ਗੰਦਾ ਨਾਲਾ ਵਾ ਇੱਥੇ ਤੇ ਇੱਥੇ ਇਹ ਬਖਸਤਾ ਮਾਰਿਆ ਹੋਇਆ ਨੌਜਵਾਨ ਬੈਠਾ ਕਰੀਬ 15-16 ਦਿਨਾਂ ਤੋਂ ਅੱਜ ਤੋਂ 14-15 ਦਿਨ ਪਹਿਲਾਂ ਸਾਨੂੰ ਇੱਕ ਵੀਡੀਓ ਆਈਸੀਬੀ ਦੇ ਦੀ ਉਸ ਤੋਂ ਬਾਅਦ ਸ਼ਹਿਰ ਸਾਡੇ ਕਰਮਾਚਾਰੀ ਦੀ ਵੀਰੇ ਦੀ ਹਿੱਤ ਕਰ ਸੇਵਾ ਨਹੀਂ ਸੀ ਲਕੀ ਸਵਾਬ ਵੀ ਨਹੀਂ ਬਣਿਆ ਸਾਨੂੰ ਹੋਰ ਉਸ ਤੋਂ ਬਾਅਦ ਫਿਰ ਕਈ ਵੀਡੀਓ ਆਈਆਂ ਕਈ ਵੀਰਾਂ ਨੇ ਭੇਜੀਆਂ ਇਹਦੀਆਂ ਵੀਡੀਓ ਸਾਨੂੰ ਪਰ ਅੱਜ ਕਿਰਪਾ ਕੀਤੀ ਹੈ ਵਾਇਗਰੂ ਨੇ ਉਸ ਅੱਲਾ ਨੇ ਉਸ ਰਾਮ ਨੇ ਉਸ ਭਗਵਾਨ ਨੇ ਅੱਜ ਅਸੀਂ ਇਸ ਵੀਰ ਨੂੰ ਇੱਥੋਂ ਕੁੰਦਨਪੁਰੀ ਤੋਂ ਲੈਣ ਆਏ ਆ ਹੈਬੋਵਾਲ ਤੋਂ ਅੱਗੇ ਆਉਂਦੇ ਆ ਜਦੋਂ ਗੰਦੇ ਨਾਲੇ ਦੇ ਨਾਲ-ਨਾਲ ਪੁਲੀ ਤੇ ਕੁੰਦਨਪੁਰੀ ਵਾਲੀ ਪੁਲੀ ਦੇ ਉੱਤੇ ਬੈਠਾ ਸੀ ਨੌਜਵਾਨ ਇੱਕੋ ਹੀ ਜਗ੍ਹਾ ਤੇ ਬੈਠਾ ਸੀ ਅੱਗੇ ਪਿੱਛੇ ਇਹ ਕੌਣ ਆ ਕਿਵੇਂ ਆ ਕੁਝ ਨਹੀਂ ਪਤਾ ਸਾਨੂੰ ਤੂੰ ਥੋੜੀ ਗੱਡੀ ਗਾਂਹ ਕਰਕੇ ਘੁਮਾ ਤੇ ਇਹਦੇ ਉੱਤੇ ਸਮਾਨ ਦੇ ਵਿੱਚ ਅਸੀਂ ਦੇਖ ਲਈਏ ਆਜੋ ਮਾੜਾ ਜਾਂ ਸਭ ਨੇ ਐਂ ਕਿ ਜੇ ਬੜੀ ਕੁਝ ਨਹੀਂ ਨਾ ਮੈਂ ਕੋਈ ਆਧਾਰ ਕਾਰਡ ਪੈਨ ਕਰ ਦੇਖ ਲੈਣੇ ਦੋ ਮੈ ਆਪ ਆਪਣਾ ਕੰਮ ਕਰੋ ਬੈਨ ਜੀ ऐसे ਜਗ੍ਹਾ ਦੇ ਵਿੱਚ ਗੰਦ ਦੇ ਵਿੱਚ ਸਾਨੂੰ ਕਈ ਵਾਰੀ ਹੱਥ ਮਾਰਨੇ ਪੈਂਦੇ ਆ ਕਿਉਂਕਿ ਇਹ ਦੇਖਣ ਲਈ ਵੀ ਕਿਤੇ ਇਹਦੀ ਕੋਈ ਆਈਡੈਂਟੀਫਿਕੇਸ਼ਨ ਨਾ ਹੋਵੇ ਇੱਥੇ ਲੈਟਰੀਨ ਹੀ ਲੈਟਰੀਨ ਪਈ ਆ ਬਾਈ ਦੀ 15 16 ਦਿਨਾਂ ਤੋਂ ਇੱਥੇ ਬੈਠਾ ਹੀ ਲੈਟਰੀਨ ਕਰੀ ਜਾਂਦਾ ਇਹ ਜਿਹੜਾ ਬੰਦਾ ਇਸ ਤੋਂ ਪਹਿਲਾਂ ਇਸੇ ਬਿਸਤਰੇ ਤੇ ਇੱਕ ਬੰਦੇ ਦੀ ਮੌਤ ਹੋ ਚੁੱਕੀ ਆ। ਹਾਂ। ਉਹਦੇ ਬਿਸਤਰੇ ਤੇ ਹੀ ਇਹ ਬੈਠ ਗਿਆ ਉੱਪਰ ਬਸ। ਕੂਮੀ ਪਰ ਇਹਨੂੰ ਹੋ ਭੈਣੇ ਪਿੱਛੇ ਨੂੰ ਹੋ ਥੋੜਾ ਆ। ਗੰਦੇ ਮੰਦੇ ਨੋਟ ਪਏ ਆ ਲੋਕਾਂ ਨੇ ਜਿੱਤੇ ਹੋਏ। ਪੈਸੇ ਪਏ ਨੇ ਸਿੱਟੇ ਹੋਏ ਲੋਕਾਂ ਦੇ ਹਟ ਜਾ ਹਟ ਜਾ ਤੂੰ ਹਟ ਜਾ ਮੇਰੀ ਭੈਣ ਹਟ ਜਾ ਤੂੰ ਕੋਈ ਨਹੀਂ ਮੇਰਾ ਬੜਾ ਤੂੰ ਵੀ ਮੇਰਾ ਪਰਾਈ ਆ ਉਹ ਵੀ ਸਾਹਮਣੇ ਕੰਮ ਕਰ ਰੋਦੀ ਲੱਗੂ 4 ਵਜੇ 4 ਵਜੇ ਦੇਖੋ ਮਾਂ ਨੇ ਜਿੰਦਗੀ ਅੱਜ ਦੇ ਇਨਸਾਨ ਦੀ ਦੁਰਗਤੀ ਦੇਖੋ ਕਿੱਦਾਂ ਦੀ ਹੋ ਗਈ ਆ ਅੱਜ ਦੇ ਇਨਸਾਨ ਦੇ ਕੋਲੇ ਲੋਕ ਇੰਨਾ ਪੈਸੇ ਸਿੱਕੀ ਜਾਂਦੇ ਆ ਦੇਖੋ ਸਿੱਕੇ ਪਏ ਨੇ ਆ ਪੈਕ ਤੇ ਜਿਹੜੀ ਚੀਜ਼ ਦੀ ਲੋੜ ਆ ਨੂੰ ਉਹ ਨਹੀਂ ਹੈਗੀ ਉਹਦੇ ਕੋਲੇ ਜਿਹੜਾ ਉਹਨੂੰ ਟ੍ਰੀਟਮੈਂਟ ਦੀ ਇਲਾਜ ਦੀ ਪਿਆਰ ਦੀ ਸਾਥ ਦੀ ਲੋੜ ਸੀਗੀ ਉਹ ਕਿਸੇ ਨੇ ਨਹੀਂ ਦਿੱਤਾ ਬੱਸ ਕਰ ਭੈਣਾ ਬੱਸ ਕਰ ਪੇ ਪਰ ਚਲੋ ਸਮਾ ਸਮਾ ਸਮਰਾਥਾ ਬਸ ਇਸ ਨੌਜਵਾਨ ਨੂੰ ਟਿਕਰ ਦੇ ਆਪਾਂ ਇਹਦੇ ਆਪਣੇਾਂ ਤੇ ਟਿਕਰ ਪਚਾ ਸਕੀਏ ਇਹਦੇ ਲਈ ਤੁਸੀਂ ਸਾਰੇ ਉਪਰਾਲਾ ਕਰਿਓ ਜੇ ਇਹਦੇ ਬਾਈ ਆਪਣਾ ਪੈਸਾ ਲੈ ਲੈ ਜੇ ਪੈਸਾ ਲੈ ਲੈ ਬਾਈ ਪੈਸਾ ਪੈਸਾ ਲੈਣਾ ਪੈਸਾ ਲੈ ਲਈ ਟਿਕਾਰ ਕਰ ਦਿੱ ਗਾਮ ਆ ਵੀ ਲੈ ਕੇ ਮੈਨਿਆਂ ਤੋਂ ਕਮਾ ਲਿਆ ਕਰਦੀ ਚਾਬੀ ਦਿਓਗੇ ਦਿੱਤੀ ਇੱਥੇ ਆ ਕੀ ਬੰਦੀ ਇਹ ਆ ਕੇ ਆ ਕੇ ਦਾਈ ਦਾ ਦਾ ਕੋਸਾ ਨਹੀਂ ਪੈਰ ਸਾਫ ਕਰਾਂਗੇ ਤੁਮ ਗੰਦ ਲੱਗਿਆ ਸਾਰੇ ਪੈਰਾਂ ਬਹੁਤ ਬੁਰੀ ਹਾਲਤ 'ਚ ਬੈਠਾ ਸੀ ਬਾਈ ਬਹੁਤ ਬੁਰੀ ਹਾਲ ਦੇਖੋ ਕਿੰਨਾ ਮਾਸੂਮ ਚਿਹਰਾ ਮਸਾਂ ਹਜੇ ਦਾੜੀ ਮੁੱਛਾ ਆ ਰਹੀਆਂ ਥੋੜੀਆਂ ਥੋੜੀਆਂ 20 ਸਾਲ ਦੀ ਉਮਰ ਆ ਮਸਾਂ 18 ਤੋਂ 20 ਸਾਲ ਦਾ ਮੁੰਡਾ ਪਤਾ ਨਹੀਂ ਕਿਵੇਂ ਕਿੱਥੋਂ ਕਾਹ ਤੋਂ ਕਿਉਂ 20 ਦਿਨ ਹੋ ਗਏ ਬਾਈ ਕੋਈ ਦੇਖਿਆ ਕਿਸੇ ਨੇ ਆਇਆ ਹੋਇਆ ਆਉਂਦਾ ਜਾਂਦਾ ਕੋਈ ਨਹੀਂ ਪੁੱਛਣ ਨੂੰ ਆਇਆ ਏ ਵੀਰੋ ਲੋਕੀ ਬੜੀ ਭਾਈ ਜੰਦੇ ਕੌਣ ਭਾਈ ਭਲੇ ਉਹ ਨਾਲ ਪਾਪੂ ਜਾਂਦੇ 15 ਦਿਨ ਮੇਰੇ ਦਿਖ ਰਿਹਾ ਐਸੀ ਬੜਾ ਹੈ ਇਦਾਂ ਹੀ ਪਿਆ ਨਹੀਂ ਆਇਆ ਘਰ ਤੇ ਅਸੀਂ ਇਹ ਪਤਾ ਨਹੀਂ ਸਮਝ ਪਤਾ ਕਿ ਕਿੱਦਾਂ ਆਇਆ ਕਿਦਾਂ ਇੱਥੇ ਆ ਕੇ ਬੈਠ ਗਿਆ ਕਿੱਥੇ ਆ ਕੇ ਬੈਠ ਗਿਆ ਭਾਈ ਭਾਈ ਮੈਂ ਖੁਦ ਇਹਨੂੰ ਦੋ ਕੰਮਲ ਪਾਇਆ ਦੋ ਕੰਮਲ ਪਾਇਆ ਬਾਈ ਇੱਥੇ ਆ ਕੇ ਬੈਠ ਗਿਆ ਆ ਜਾਓ ਸਾਈਡ ਤੇ ਨੂੰ ਆ ਜਾਓ ਅੱਛਾ ਭਾਈ ਤੁਸੀਂ ਦੇਖਿਆ ਇਹਨੂੰ ਕਿੰਨੇ ਦਿਨਾਂ ਤੋਂ ਬੈਠਾ ਇੱਥੇ ਬੇਟਾ ਕਿਤਨੇ ਦਿਨ ਸੇ ਜਾਂ ਐਸੀ ਬੈਠਾ ਹੈ बारिश से पहले से बैठा है बारिश में भी, भी ऐसे तो बैठा था पहले चल रहा था पहले चल रहा था हाँ। अब कितने दिन से नहीं चल रहा है अभी जब से बारिश हुआ है तब से नहीं चल रहा है बैठे हाँ बैठे है खाता पीता क्या है वो तो, तो मूली खाता है मेरे को बोलता है खाना जो तो मैं एक मछली दो मछली दे देता हूँ दिखा दे तो। लेता है तो वो हिंदी बोलता है हिंदी क्या बोलता है हिंदी में बोलता है हिंदी में भाषा कौन सी बोलता है पंजाबी बोलता है जैसे मैं बोलता हूं ऐसे बोलता है जैसे पंजाबी हिंदी हिंदी बोलता है हिंदी बोलता है कोई नाम पता बताता कोई इसे नमा बताया नाम उसने बताया कुछ इससे बात करके देखो थोड़ा आओ इसको बताओ थोड़ा पूछो क्या नाम है तुम्हारा एक बार पूछो यहाँ पे चढ़ जाओ मछली खाए क्या मछली चावल खाएगा बाद दाल भात खाएगा मछली खाएगा मछली नाम क्या है तुम्हारा नाम क्या है नाम, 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 नाम. क्या नाम है भाई ए भाई नाम क्या है भाई नाम क्या है भाई नाम, नाम नाम क्या है तुम्हारा साइडर साइड भाई नाम क्या है तुम्हारा हैं क्या नाम है भाई नाम क्या है अपना नाम बताओ भाई नाम बताओ इधर देखो नाम बताओ तुम्हारा नाम क्या है ए भाई इधर देखो मेरी तरफ नाम क्या है ए भाई क्या नाम है नाम क्या है क्या नाम है क्या नाम है नाम क्या है भाई नहीं मेरा भाई नहीं मेरा बोल के बताओ क्या नाम है क्या नाम है सतरे की हाल नहीं ठीक होंगे तो, ठीक है ठीक। नाम क्या है भाई, क्या नाम है, बोलो वाहगुरु वाहेगुरु बोलो? एक सतनाम करतापुर निरपो निर्वैर, अकाल मूर्त प्रसाद भाई है मेरा ठीक है शेता भाई है ना मेरा भाई है भाई तू मेरा ठीक है टेंशन मत लेना हम तेरे को लेके जा रहे हैं अभी हॉस्पिटल लेके जाएंगे वहाँ पे तुम्हारा इलाज चलाएंगे तुम ठीक हो जाओगे बिल्कुल ठीक है फिकर मत करना ठीक है जैसे जे जा बहन है ना तेरी हम भी भाई है तुम्हारे ठीक है पानी पिएगा पानी pani piyega mere paani piyega pani piyega la ke tera ruk gaya pani hai bhai ha pani piyo ey mere bolna la gal kari ve pani pi ve pani le tu adala pani thoda thoda itta nahi peeva pata mainu pehne pata ek saath mein nahi piyo pani do minute ha बेटा, अब बताओ तेरा नाम क्या है बेटा इधर देखो मेरी तरफ नाम बताओ क्या है तुम्हारा नाम बोलो बोल के बताओ नाम क्या है तुम्हारा हे भाई नाम तो बता दे छोटू हे भाई बताओ बोलो क्या नाम है क्या नाम है हे भाई क्या नाम है नाम बताओ ਮੂੰਹ ਦੋੜਾ ਥੋੜਾ ਕਮਬੋਲਾਂ ਬਾਹਰ ਹੀ ਖੜੀ ਦੂਰ ਖੜੀ ਦੂਰ ਖੜੀ ਦੂਰ ਖੜੀ ਅਬੋਦੇ ਉਹ ਭੈਣੇ ਵੀਡੀਓ ਚੱਲਦੀ ਹੈ ਗਾਲਾਂ ਨਾ ਕੱਢ ਭੈਣ ਬਤਾਓ ਹਾਂ ਬਤਾਓ ਕੀ ਨਾਮ ਹੈ ਤੁਹਾਡਾ ਨਾਮ ਬਤਾਓ ਆਪ ਕਿੰਦਾ ਨਾਮ بتاਓ ਓ ਬਾਈ ਇਧਰ ਦੇਖੋ ਨਾਮ ਤੋਂ ਬਤਾ ਦੇ ਥੋੜਾ ਕੁਛ ਤਾਂ ਬੋਲੋ ਯਾਰ ਹੈ ਏ ਬਾਈ ਕੁਛ ਤਾਂ ਬੋਲ ਇਧਰ ਦੁਖਦਾ ਹੈ ਕਿਹਾਂ ਦੁਖਦਾ ਹੈ ਇੱਥੇ ਦੁਖਦਾ ਹੈ ਦੇਖੋ ਆ ਰਿਹਾ ਕਿੰਨਾ ਵੱਡਾ ਹੋਇਆ ਪਿਆ ਇਹ ਦੇਖ ਆ ਦੇ ਟਾਂਕੇ ਲੱਗੇ ਹੋਇਆ ਆ ਸੱਟ ਲੱਗੀ ਹੋਈ ਆ ਦੇਖੋ ਹਰ ਕਿੰਨਾ ਵੱਡਾ ਖੂਨ ਨਿਕਲ ਜਾਂਦਾ ਹਾਂ ਯਹੀ ਦੁਖਦਾ ਯਹੀ ਕਰਕੇ ਇਹ ਬੋਲ ਰਿਹਾ ਨਹੀਂ ਬਹੁਤ ਵਧੀਆ ਬੋਲ ਰਿਹਾ ਕੀ ਲੱਗਾ ਜਾਂਪੇ ਚੋਟ ਲੱਗਾ ਭਾਈ ਚੋੜ ਲਗਾ ਇਹ ਮੂੰਹ ਤੇਰੀਆ ਇੱਥੋਂ ਟੁੱਟਿਆ ਹੋਇਆ ਕੁਝ ਆ ਸਾਰਾ ਚੀਜ਼ ਸੁੱਜੀ ਪਈ ਆ ਵਿੱਚੋਂ ਬਲੀਡਿੰਗ ਹੋਣ ਲੱਗ ਗਈ ਜਦੋਂ ਮੜਾ ਇਹ ਹੱਥ ਲਾਇਆ ਸਾਰੇ ਦੇ ਕੋਈ ਬਹੁਤ ਜ਼ਿਆਦਾ ਸੱਟ ਲੱਗੀ ਆ ਸੇ ਤਾਂ ਹੀ ਇਹ ਤਾਂ ਬੋਲ ਨਹੀਂ ਹੋ ਪਾ ਰਿਹਾ ਚਲੋ ਕਰਿਓ ਸ਼ੇਅਰ ਵੀਡੀਓ ਆਪਣੇ ਆਸ-ਪਾਸ ਯਾਰ ਖਿਆਲ ਰੱਖਿਆ ਕਰੋ ਭਰਾਵੋ ਤੁਹਾਡੇ ਵਰਗੇ ਹੀ ਅਨਸਾਰ ਇਹਨੂੰ ਦਾ ਕੋਈ ਇੱਥੇ ਦਾ ਕਾਉਂਸਲਰ ਇੱਥੋਂ ਦਾ ਕੋਈ ਐਮਐਲਏ ਕੋਈ ਐਮਪੀ ਬਾਈ ਕੋਈ ਵੀ ਨਹੀਂ ਯਾਰ ਕੋਈ ਕੰਸੈਟ ਕੁਝ ਨਹੀਂ ਆ ਹੁਣ ਵੋਟਾਂ ਆ ਜਾਣੀਆਂ ਬਾਈ ਸਪੀਕਰਾਂ ਚ ਹੂ ਹਾਂ ਕਰਦੇ ਫਿਰਨਗੇ ਘਰੋ ਘਰੀ ਪੈਰੀ ਹੱਥ ਲਾਉਂਦੇ ਮਿੰਤਾ ਕਰਦੇ ਵੋਟਾਂ ਲੰਘ ਜਾਣਗੀਆਂ ਫਿਰ ਕਿਸੇ ਦਾ ਨਹੀਂ ਪੁੱਛਣਾ ਕੋਈ ਮਰਰਾ ਜੀਰਾ ਕਿਸੇ ਮਤਲਬ ਨਹੀਂ ਇਹ ਦੋ ਤੁਮ ਲੋਕਾਂ ਦਾ ਰੂਪ ਇਹ ਤੁਮਰਾ ਜਵਾਨ ਮੁੰਡਾ ਬਾਈਆ ਹੂੰ ਕੋਈ ਵੀ ਨਹੀਂ ਇੱਥੇ ਕਿਸੇ ਨੂੰ ਵੀ ਨਹੀਂ ਦਿਖਦਾ ਠੀਕਾ ਇੱਥੇ ਕਿਸੇ ਨੂੰ ਵੀ ਨਹੀਂ ਵਾਜੀ ਸੋਭਮ 4 ਵਜੇ ਆ ਕੇ ਨਾ ਸੋ ਉਠਾ ਕੇ ਦੇਖਦੇ ਮਰ ਗਿਆ ਕਿ ਜਿੰਨਾ ਇਦਾਂ ਜ ਇਲੈਕਟ੍ਰਿਕ ਮਰੋ ਤੇ ਆ ਜਾ ਬੰਦਾ ਚੰਦ ਤੇ ਪਹੁੰਚ ਗਿਆ ਜ਼ਮੀਨ ਤੇ ਮਰੀ ਜਾਂਦਾ ਉੱਥੇ ਕੀ ਕਰਨਾ ਜਾ ਕੇ ਥੱਲੇ ਤਾਂ ਦੇਖੋ ਬਾਈ ਕੀ ਹਾਲ ਆ ਦੁਨੀਆਂ ਨਹੀਂ ਦਿਖਣੀਆਂ ਉੱਪਰ ਉੱਪਰ ਦਿਖਣੀਆਂ ਇੱਥੇ ਮੱਛੀ ਮਾਰਕੀਟ ਆ ਇਹ ਮੰਡੀ ਆ ਮੱਛੀਆਂ ਦੀ ਤੇ ਬੰਦਾ ਵੀ ਮੱਛੀ ਦੇ ਭਾਈ ਬੈਗ ਰਿਹਾ ਜੀ ਬੰਦੇ ਦੀ ਮੱਛੀ ਤੋਂ ਵੀ ਘੱਟ ਵੈਲਿਊ ਹੈ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬੋਲੇ ਇਹ ਵੀ ਕਿੱਥੇ ਗਮ ਬੈਠੋ ਬੇਟਾ ਉੱਪਰ ਬੈਠੋ ਉੱਪਰ